ਆ ਕਰਿਓ ਲਿਫਟ ਥੱਲੇ ਕਰਿਓ ਜੀ।
ਨਿਆਣੇ ਵੀ ਪਰੇ ਨੂੰ ਪੈ ਗਏ ਸੀ ਭਰਾ ਉੱਥੋਂ। ਆਓ ਜੇ ਕਿਸ਼ਤੀਆਂ ਪਰੇ ਨੂੰ ਰੁੜ ਗਈਆਂ ਸੀ। ਖੋਲ ਦੇ ਮੇਰਾ ਵੀਰ।
ਆ ਬੱਚਿਆਂ ਨੂੰ ਰੈਸਕਿਊ ਕੀਤਾ ਜਾ ਰਿਹਾ, ਵੇਖੋ ਸਥਾਨਕ ਲੋਕਾਂ ਵੱਲੋਂ, ਕੋਈ ਪ੍ਰਸ਼ਾਸਨ ਦੀ ਮਦਦ ਨਹੀਂ। ਆ ਤੁਸੀਂ ਪਾਣੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਸਪੀਡ 'ਚ।
ਉਹ ਬੱਚੇ, ਉਹ ਗੁੜੀਆਂ ਨੂੰ ਇੱਧਰ ਕਰੋ ਸਾਈਡ ਤੋਂ। ਓਏ ਸੈਂਟਰ 'ਚ ਬੱਚੇ ਇੱਧਰ ਸਾਡੇ।
ਆ ਜਾਓ ਪੁੱਤ, ਆ ਜਾਓ।
ਇਹ ਦੋ ਜਣੇ ਉਧਰ ਹੋ ਜਾਓ ਯਾਰ, ਦੋ ਤਿੰਨ ਜਣੇ। ਬੱਚੇ ਇੱਧਰੋਂ ਲਿਆਓ, ਸ਼ਾਬਾਸ਼। ਆ ਮੇਰਾ ਪੁੱਤ।
ਆ ਜਾਓ, ਆ ਜਾਓ, ਸ਼ਾਬਾਸ਼ ਸ਼ਾਬਾਸ਼, ਬਰਾਬਰ ਚਲੋ, ਥੱਲੇ ਕਿਉਂ ਨਹੀਂ ਚਲੋ, ਚਲੋ ਬਰਾਬਰ ਚਲੋ।
ਚਲੋ ਭਰਾ, ਇੰਨਾ ਕਰੀਦਾ ਮੈਂ ਨਾ ਚੱਪਲ ਲੈ ਕੇ ਆਪਣੀ, ਉਹ ਪਈ ਮੇਰੀ ਚੱਪਲ।
ਆ ਜਾਓ ਉਹਨੂੰ ਪਰੇ ਮਗਰੋਂ ਲਾਉਣੇ ਆ। ਨਸ਼ਾ ਹੋ ਗਿਆ। ਇਹ ਨਵੋਦਿਆ ਸਕੂਲ ਪਿੰਡ ਦੁਬਲੀ, ਜ਼ਿਲ੍ਹਾ ਗੁਰਦਾਸਪੁਰ। ਗੁਰਦਾਸਪੁਰ ਤੋਂ ਤਕਰੀਬਨ 6 ਕਿਲੋਮੀਟਰ ਦੂਰ ਜੋ ਬੱਚੇ ਹੋਸਟਲ ਦੇ ਵਿੱਚ ਸੀਗੇ, ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਇੰਦਰਾ ਆ ਜਾਓ, ਧਿਆਨ ਨਾਲ, ਧਿਆਨ ਨਾਲ, ਅੱਗੇ ਨਹੀਂ ਜਾਣਾ, ਉਧਰ ਨਹੀਂ ਜਾਣਾ, ਉਹ ਪਤਾ ਹੋ। ਸ਼ਾਬਾਸ਼, ਆਓ ਬੇਟਾ, ਇੱਧਰਲੇ ਪਾਸੇ ਰਹਿਣਾ, ਸ਼ਾਬਾਸ਼, ਇੱਧਰ ਨਹੀਂ ਆਉਣਾ ਰੋਡ ਤੇ। ਕੋਈ ਨਹੀਂ, ਕੋਈ ਨੀ, ਚਲੋ ਚਲੋ ਪੁੱਤ, ਚਲੋ, ਸ਼ਾਬਾਸ਼ ਸ਼ਾਬਾਸ਼, ਬਿਠਾਓ ਬਿਠਾਓ। ਇੱਧਰ ਖੜੀ ਹੋ ਰਹਿ ਗਿਆ। ਆ ਬੈਗ ਕਿਹਦਾ ਜੇ? ਵਿੱਚੇ ਵਿੱਚੇ
ਭਾਜੀ ਬੱਚੇ ਚਾੜਿਓ, ਬੱਚੇ ਹੋਰ ਨਾ ਕੋਈ ਚਾੜਿਓ, ਬੱਚੇ ਚਾੜਿਓ ਬਸ।
ਬੱਚੇ ਬੱਚੇ
ਉਹ ਥੋੜਾ ਤਾਂ ਚੁੱਕੀ ਦਲੇਰ ਬਣੂਗਾ। ਆ ਜਾਂਦੇ ਆ, ਟਰਾਲੀ ਹੋ ਗਈ ਲੋਡ।
ਹਲੋ ਫੜ ਲਓ ਜੀ।
ਇੱਧਰ ਰੱਖੋ ਯਾਰ ਥੋੜੇ ਜਿਹੇ, ਵੀਰੇ ਇੱਧਰ ਰਹੋ ਇੱਧਰ।
ਚਲੋ ਆਓ। ਇੱਥੇ ਬਾਹਰ ਦੇ ਕੁੜੀ ਆ ਗਏ ਸਾਰੇ, ਸਾਰੇ ਆ ਗਏ।
ਬਹੁਤ ਮਾੜੇ ਹਾਲਾਤ ਇਸ ਵੇਲੇ।
ਹੋਰ ਖੜਨੇ ਬੱਚੇ?
ਮੈਡਮ ਜੀ, ਤੁਸੀਂ ਕਿਤੇ ਬੱਚੇ ਨਹੀਂ ਦੇਣੇ, ਤੁਸੀਂ ਆਪ ਹੀ ਚੱਲ ਗਏ ਹੋ। ਉਹ ਬੱਚੀ ਲਿਆਉਣ ਗਿਆ, ਨਹੀਂ ਦਿੱਤੀ ਨੇ ਆਪ ਬੈਠ ਕੇ।
ਧਿਆਨ ਨਾਲ, ਧਿਆਨ ਨਾਲ ਦੇਖ ਕੇ, ਬਚਾਅ ਕਰਕੇ ਯਾਰ। ਭਾਈ, ਉਹ ਟਰਾਲੀ ਅੱਗੇ ਲੱਗੀ, ਉੱਥੇ ਬਿਠਾਓ ਬੱਚੇ ਨੂੰ। ਵਾਹਿਗੁਰੂ ਮਿਹਰ ਕਰੀਂ ਪੰਜਾਬ ਤੇ, ਜੇ ਆਫਤਾਂ ਪਾਈ ਆ ਇਹਨੂੰ ਕੱਟੀਂ ਵੀ, ਕੋਈ ਵੱਡਾ ਹਾਦਸਾ ਹੋਣ ਤੋਂ ਬਚਾਵੀਂ। ਪਾਣੀ ਦਾ ਲਗਾਤਾਰ ਵਹਾਅ ਬਹੁਤ ਤੇਜ਼ ਹੁੰਦਾ ਹੋਇਆ, ਵਧਦਾ ਹੋਇਆ। ਇੱਥੇ ਜੋ ਤਕਰੀਬਨ ਸੈਂਕੜਿਆਂ ਦੇ ਕਰੀਬ ਬੱਚੇ ਫਸੇ ਸੀਗੇ ਹੋਸਟਲ ਦੇ ਵਿੱਚ, ਉਹਨਾਂ ਨੂੰ ਕੱਢਿਆ ਜਾ ਰਿਹਾ। ਸਥਾਨਕ ਲੋਕਾਂ ਵੱਲੋਂ ਬਹੁਤ ਸਾਥ ਦਿੱਤਾ ਜਾ ਰਿਹਾ, ਰੈਸਕਿਊ ਕੀਤਾ ਜਾ ਰਿਹਾ ਔਰ ਖਾਲਸਾ ਏਡ ਦੀ ਟੀਮ ਹੁਣ ਪਹੁੰਚੀ ਹੈ ਇੱਥੇ, ਬੋਟਸ ਵੀ ਪਹੁੰਚੀਆਂ ਨੇ ਤੇ ਲਗਾਤਾਰ ਜਿਹੜੀ ਆ ਉਹ ਲੋਕਾਂ ਵੱਲੋਂ ਹਿੰਮਤ ਕਰਕੇ, ਤੁਸੀਂ ਵੇਖ ਸਕਦੇ ਹੋ ਤਕਰੀਬਨ 7 ਤੋਂ 8 ਜਾਂ 10 ਫੁੱਟ ਦੇ ਕਰੀਬ ਅੱਗੇ ਪਾਣੀ ਜਮ੍ਹਾਂ ਹੋ ਗਿਆ ਔਰ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਪਰ ਇਹਦੇ ਬਾਵਜੂਦ ਵੀ ਇਹ ਲੋਕਾਂ ਦੀ ਹਿੰਮਤ ਆ, ਇਹਨਾਂ ਸਥਾਨਕ ਲੋਕਾਂ ਦੀ, ਜਿਹੜੇ ਇਹਨਾਂ ਬੱਚਿਆਂ ਨੂੰ ਰੈਸਕਿਊ ਕਰ ਰਹੇ ਆ। ਇਹਨਾਂ ਦੁਆਰਾ ਆਪਣੀਆਂ ਟਰਾਲੀਆਂ, ਟਰੈਕਟਰ ਇਹਨਾਂ ਪਿੰਡ ਦੇ ਲੋਕਾਂ ਦੁਆਰਾ ਹੀ ਲਾਏ ਗਏ ਆ ਔਰ ਉਸੇ ਟਰਾਲੀਆਂ ਦੇ ਨਾਲ ਲਗਭਗ ਇੱਥੋਂ 1.5 ਤੋਂ 2 ਕਿਲੋਮੀਟਰ ਦੂਰ ਆ ਜੋ ਰੋਡ ਆ, ਜਿੱਥੇ ਪਾਣੀ ਨਹੀਂ, ਉੱਥੇ ਤੱਕ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ।